ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀ ਹੁਣੇ ਖਬਰ ਪੜ੍ਹੀ ਕਿ ਰਾਜਵੀਰ ਖਾਲਸਾ ਵਕੀਲ ਉਹਨਾਂ ਨੂੰ ਮਿਲਣ ਗਿਆ ਸੀ, ਲੇਕਿਨ ਕੱਲ ਉਹਨਾਂ ਦੀ ਸਿੰਘਣੀ ਉਹਨਾਂ ਨੂੰ ਮਿਲ ਕੇ ਆਈ ਤੇ ਇਹੋ ਜਿਹੀ ਕੋਈ ਗੱਲਬਾਤ ਨਹੀਂ। ਅਸੀਂ ਉਹਦੀ ਮਤਲਬ ਖਬਰ ਦੀ ਕੋਈ ਅਜੇ ਪੁਸ਼ਟੀ ਨਹੀਂ ਕਰ ਸਕਦੇ। ਉਹ ਭਾਈ ਸਾਹਿਬ ਦੇ ਮਤਲਬ ਚਾਚਾ ਜੀ ਤੇ ਡੈਡੀ ਗਏ ਆ ਮਿਲਣ, ਉਹ ਕੱਲ ਨੂੰ ਮਿਲ ਕੇ ਆਉਂਦੇ ਆ ਤੇ ਫੇਰ ਕੋਈ ਵੀ ਜਿਹੜੀ ਹੋਊਗੀ ਖਬਰ ਉਹ ਅਸੀਂ ਕਰਾਂਗੇ। ਬਾਕੀ ਸੰਗਤਾਂ ਦਾ ਬਹੁਤ ਦਬਾਅ ਸੀ ਕਿ ਜਿੱਦਾਂ ਕਈਆਂ ਪਿੰਡਾਂ ਦੇ ਸਰਪੰਚ ਤੇ ਬਹੁਤ ਸੰਗਤ ਆਣ ਕੇ ਕਹਿ ਰਹੀ ਹੈ ਭਾਈ ਸਾਹਿਬ ਨੂੰ ਖਡੂਰ ਸਾਹਿਬ ਤੋਂ ਚੋਣ ਲੜੋ, ਪਰ ਅਜੇ ਕਲੀਅਰ ਕੋਈ ਨਹੀਂ ਆ। ਸੰਗਤਾਂ ਬਹੁਤ ਦਬਾਅ ਪਾਉਣ ਡਈਆਂ ਵਾ ਤੇ ਅਜੇ ਕੋਈ ਨਹੀਂ ਕਲੀਅਰ ਉਹਨਾਂ, ਭਾਈ ਸਾਹਿਬ ਅਜੇ ਮੰਨਦੇ ਨਹੀਂ ਆ। ਜੋ ਵੀ ਉਹਨਾਂ ਦੀ ਹੋਊਗਾ ਮਤਲਬ ਸੁਨਾਹ ਆਊਗਾ, ਉਹ ਅਸੀਂ ਮਤਲਬ ਖਬਰ ਦਵਾਂਗੇ ਜ਼ਰੂਰ। ਅਜੇ ਕੋਈ ਕਨਫਰਮ ਨਹੀਂ ਹੈਗਾ ਇਹ ਖਬਰ ਦੀ।
ਬਤੌਰ ਪਰਿਵਾਰ ਤੁਸੀਂ ਇਸ ਗੱਲ ਦੀ ਹਾਲੇ ਪੁਸ਼ਟੀ ਨਹੀਂ ਕਰਦੇ?
ਨਹੀਂ, ਅਜੇ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਅਸੀਂ ਵੀ ਅਜੇ ਹੀ ਪੜ੍ਹੀ ਖਬਰ, ਸਾਨੂੰ ਫੋਨ ਤੇ ਆ ਬੰਦ ਹੋਣ ਤੇ ਕੋਈ ਗੱਲ ਨਹੀਂ ਹੋ ਰਹੀ।
ਇਸ ਤੋਂ ਪਹਿਲਾਂ ਕਿਤੇ ਚਰਚਾ ਹੋਈ ਹੈ ਤੁਹਾਡੀ ਭਾਈ ਅੰਮ੍ਰਿਤਪਾਲ ਸਿੰਘ ਹਰਾਂ ਨਾਲ ਚੋਣ?
ਕੋਈ ਚਰਚਾਵਾਂ?
ਨਹੀਂ, ਕੋਈ ਨਹੀਂ ਏਦਾਂ ਦੀ। ਉਹ ਪਹਿਲੇ ਅਜੇ ਮੰਨਦੇ ਨਹੀਂ ਰਾਜਨੀਤੀ 'ਚ ਆਉਣਾ ਕਿ ਉਹਨਾਂ ਸੰਗਤਾਂ ਦਾ ਬਹੁਤ ਦਬਾਅ ਵਾ। ਹੁਣ ਪਤਾ ਨਹੀਂ ਵੀ ਕੱਲ ਦਾ ਉਹ ਕੀ ਦੱਸਦੇ।
ਬਤੌਰ ਮਦਰ ਤੁਹਾਡੀ ਆਪਣੀ ਕੀ ਰਾਏ ਹੈ, ਤੁਹਾਡੀ ਨਿੱਜੀ ਰਾਏ ਕੀ ਹੈ
ਪਰ
ਜਿਸ ਤਰ੍ਹਾਂ ਐਨਐਸਏ ਵਧਾਇਆ ਗਿਆ ਉਹਨਾਂ ਤੇ,
ਕਿ ਚੋਣ ਸਿਆਸਤ 'ਚ ਆਉਣਾ ਚਾਹੀਦਾ ਹੈ ਕਿ ਨਹੀਂ, ਤੁਹਾਨੂੰ ਕੀ ਲੱਗਦਾ ਹੈ?
ਇਹ ਹੁਣ ਉਹਨਾਂ ਤੇ ਹੀ ਡਿਪੈਂਡ ਕਰਦਾ ਭਾਈ ਸਾਹਿਬ ਤੇ, ਜੋ ਵੀ ਉਹ ਫੈਸਲਾ ਲੈਣਗੇ ਉਹ ਸਾਡੇ ਸਾਨੂੰ ਸਿਰ ਮੱਥੇ ਆ, ਜਿੱਦਾਂ ਵੀ ਉਹ ਕਰਦੇ ਆ। ਅਸੀਂ ਇਹਦੇ 'ਚ ਕੋਈ ਆਪਣੀ ਰਾਏ ਨਹੀਂ ਦੇਣਾ ਚਾਹੁੰਦੇ। ਜੋ ਵੀ ਉਹ ਕਰਨਗੇ ਉਹ ਸਹੀ ਕਰਨਗੇ, ਸਿਆਣੇ ਸਮਝਦਾਰ ਆ ਸਾਡੇ ਨਾਲੋਂ।
ਵੀ ਜੀ ਚਰਚਾਵਾਂ ਇਹ ਵੀ ਹੋ ਰਹੀਆਂ ਸੀ ਕਿ ਭਾਈ ਸਾਹਿਬ ਕਹਿੰਦੇ ਕਿ ਮੈਂ ਸਿਆਸੀ ਪਾਰਟੀ ਚ ਨਹੀਂ ਲੜ ਕੇ ਲੜੂੰਗਾ, ਮੈਂ ਆਜ਼ਾਦ ਲੜੂੰਗਾ ਜੇ ਜਦੋਂ ਲੜੂੰਗਾ।
ਹਾਂਜੀ, ਉਹ ਵੀ ਸੰਗਤਾਂ ਹੀ ਕਹਿ ਰਹੀਆਂ, ਉਹ ਅਜੇ ਕੁਛ ਨਹੀਂ ਕਹਿ ਰਹੇ। ਇਹ ਸੰਗਤਾਂ ਹੀ ਦਬਾਅ ਪਾ ਰਹੀਆਂ, ਜਿੱਦਾਂ ਕਾਫੀ ਪਿੰਡਾਂ ਦੇ ਸਰਪੰਚ ਵੀ ਪਰਸੋਂ ਆਏ ਸੀ, ਕੋਈ 10-20 ਪਿੰਡਾਂ ਦੇ ਇਕੱਠੇ ਹੋ ਕੇ, ਸੰਗਤ ਹੀ ਦਬਾਅ ਪਾ ਰਹੀ, ਪਰ ਅਜੇ ਉਹਨਾਂ ਦਾ ਕੋਈ ਫੈਸਲਾ ਨਹੀਂ
ਜੀ।
ਕੀ ਉਮੀਦ ਜਤਾਈ ਜਤਾ ਸਕਦੀ ਉਮੀਦ ਮੈਂ ਜਤਾਈ ਜਾ ਸਕਦੀ
ਆਪਣਾ ਹੈ।
ਉਮੀਦ ਜ਼ਿਆਦਾ ਕਿ ਲੜ ਸਕਦੇ ਭਾਈ ਸਾਹਿਬ?
ਹੈ ਕਿ ਭਾਈ ਸਾਹਿਬ?
ਅਜੇ ਕੋਈ ਨਹੀਂ ਅਸੀਂ ਫਾਈਨਲ ਕਰਦੇ ਖਬਰ ਬਾਰੇ।
ਪਰ ਉਹਨਾਂ ਦੇ ਜਿਹੜੇ ਵਕੀਲ ਦੇ ਵੱਲੋਂ ਮੀਡੀਆ ਦੇ ਉੱਪਰ ਚਰਚਾਵਾਂ ਹੋਰ ਕੀਤੀਆਂ ਗਈਆਂ, ਫੋਨ ਨੂੰ ਦਿੱਤੇ ਜਾ ਰਹੇ ਬਿਆਨ ਦਿੱਤੇ ਗਏ, ਉਸ ਚੀਜ਼ ਨੂੰ ਫਿਰ ਕਿੱਦਾਂ ਦੇਖ ਰਹੇ ਹੋ ਤੁਸੀਂ?
ਮੀਡੀਆ 'ਚ ਬਿਆਨ ਦਿੱਤਾ ਗਿਆ ਵਕੀਲ ਭਾਈ ਰਾਜਵੀਰ ਖਾਲਸਾ ਵੱਲੋਂ, ਲੱਗਦਾ ਕਿ
ਪਤਾ ਨਹੀਂ ਹੁਣ ਅਸੀਂ ਵੀ ਇਹ ਕਰਨ ਡਏ ਵੀ ਉਹਦੀ ਖਬਰ ਦੀ ਅਸੀਂ ਕੋਈ ਅਜੇ ਪੁਸ਼ਟੀ ਨਹੀਂ ਕਰਦੇ, ਸਾਨੂੰ ਵੀ ਨਹੀਂ ਪਤਾ ਵੀ ਉਹ ਖਬਰ ਕੀ ਆ, ਕਿੱਦਾਂ ਇਹ ਲਾਈ ਆਈ ਮੀਡੀਆ 'ਚ, ਕਿਉਂਕਿ ਅਜੇ ਕੋਈ ਪਤਾ ਨਹੀਂ ਆ, ਫੋਨ ਤੇ ਆ ਨਹੀਂ ਰਹੇ।
ਉਹਨਾਂ ਦੀ ਪਤਨੀ ਵੱਲੋਂ ਕਦੋਂ ਕੀਤੀ ਗਈ ਮੁਲਾਕਾਤ ਜੀ?
ਜੀ
ਕੱਲ ਉਹਨਾਂ ਦੀ ਪਤਨੀ ਨੇ ਮੁਲਾਕਾਤ ਕੀਤੀ ਸ਼ਾਮੀ 4 ਵਜੇ ਤੱਕ ਤੇ ਉਦੋਂ ਇਹੋ ਜਿਹੀ ਕੋਈ ਗੱਲ ਨਹੀਂ।
ਅੱਛਾ, ਉਦੋਂ ਇਹੋ ਜਿਹੀ ਕੋਈ ਗੱਲ ਨਹੀਂ ਸੀ।
ਅੱਜ ਦਾ ਹੁਣ ਉਹ ਅਸੀਂ ਵੀ ਉਹ ਪੇਪਰ ਤੇ ਹੀ ਵੇਖਿਆ, ਉਹਦਾ ਆਈ ਹੈ ਖਬਰ ਇਹ ਬਾਅਦ 'ਚ ਹੀ ਹੁਣ ਕੱਲ ਨੂੰ
ਜੀ।
ਤੇ ਖਾਲਸਾ ਜੀ ਕਦੋਂ ਮਿਲੇ ਜੀ?
ਗਏ। ਅੱਜ ਮਿਲੇ, ਅੱਜ ਮਿਲੇ 24 ਤਰੀਕ।
ਖਾਲਸਾ ਜੀ ਅੱਜ ਮਿਲੇ।
ਤੁਸੀਂ ਵੀ ਮਿਲ ਕੇ ਆਉਂਦੇ ਰਹੇ, ਭਾਈ ਅੰਮ੍ਰਿਤਪਾਲ ਪੰਜਾਬ ਦਾ ਹਾਲ ਪੁੱਛਦੇ ਨੇ ਕਿ ਕੀ ਹਾਲਾਤ ਹੈਗੇ ਨੇ ਪੰਜਾਬ ਦੇ?
ਉਹ ਤਾਂ ਹੁਣ ਪੁੱਛਦੇ ਹੀ ਆ ਜਦੋਂ ਜਾਈਏ ਵੀ ਕੀ ਕੁਛ ਹੋਣ ਡਿਆ, ਕਿੱਦਾਂ ਦੇ ਹਾਲਾਤ ਆ, ਉਹ ਤਾਂ ਪੁੱਛਣਾ ਹੀ ਹੁੰਦਾ ਜੋ ਵੀ।
ਪਰ ਲੱਗਦਾ ਕਿ ਇਸ ਚੀਜ਼ ਨੂੰ ਵੇਖ ਸਕਦੇ ਨੇ ਜੇ ਪੰਜਾਬ ਦੇ ਹਾਲਾਤ ਮਾੜੇ ਹੈਗੇ ਨੇ ਤੇ ਮੈਂ ਇਲੈਕਸ਼ਨ ਦੇ ਵਿੱਚ ਲੜ ਸਕਦਾ ਵਾਂ, ਕੋਈ ਇਦਾਂ ਦੀ ਚਰਚਾਵਾਂ ਹੁੰਦੀਆਂ ਸਨ?
ਨਹੀਂ, ਏਦਾਂ ਦੀ ਸਾਡੇ ਨਾਲ ਕੋਈ ਨਹੀਂ ਹੋਈ ਉਹਨਾਂ ਦੀ ਗੱਲਬਾਤ। ਬਾਕੀ ਜੋ ਵੀ ਉਹ ਡੈਡੀ ਉਹਦੇ ਚਾਚਾ ਹੀ ਗਏ ਆ, ਜਿਹੜਾ ਵੀ ਗਾੜੀ ਉਹਨਾਂ ਦਾ ਮੈਸੇਜ ਉਹ ਕੱਲ ਨੂੰ ਅਸੀਂ ਕਲੀਅਰ ਕਰ ਦਾਂਗੇ।
ਜੀ।